ਕਹਿਣਾ ਚਾਹੋਗੇ ਗੁਲਾਬ?
ਬਸ ਬਾਈ, ਜਿਵੇਂ ਪਾਲ ਬਾਈ ਨੇ ਕਿਹਾ, ਅਹ ਜੱਗੀ ਬਾਈ, ਵੀ ਆਪਾਂ ਨੂੰ ਇਹ ਜਿੰਨਾ ਚਿਰ ਇਹ ਆਪਦੇ ਪੂਰੇ ਪੈਰਾਂ ਤੇ ਨਹੀਂ ਨਾ ਹੁੰਦੇ ਲੋਕ,
ਪਾਣੀ ਉੱਤਰ
ਹਾਂਜੀ ਹਾਂ,
ਓਨਾ ਚਿਰ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਪਊਗਾ। ਇਹ ਨਹੀਂ ਵੀ ਪਾਣੀ ਸੁੱਕ ਗਿਆ ਤੇ ਚਲੋ ਵੀ ਓਕੇ ਬਾਏ ਬਾਏ ਟਾਟਾ, ਨਹੀਂ। ਜਿੰਨਾ ਚਿਰ ਪਾਣੀ ਸੁੱਕ ਕੇ ਜਦੋਂ ਇਹ ਆਪਦੇ ਪੈਰਾਂ ਤੇ ਹੋ ਗਏ, ਫਸਲ ਬਾੜੀ ਹੋ ਗਈ, ਓਨਾ ਚਿਰ ਆਪਾਂ ਨੂੰ ਸਾਥ ਦੇਣਾ ਪਊਗਾ ਇਹਨਾਂ ਲੋਕਾਂ ਦਾ।
ਬਿਲਕੁਲ ਬਿਲਕੁਲ ਬਾਈ, ਹਾਂਜੀ।
ਹਾਂ,
ਤੇ ਸਰਕਾਰ ਨੂੰ ਵੀ ਪ੍ਰਬੰਧ ਕਰਨੇ ਚਾਹੀਦੇ ਬਾਈ, ਜਿਹੜੇ ਬੰਨ ਇਹ ਮਜ਼ਬੂਤ ਕਰੇ ਹਨਾ। ਹਰ ਸਾਲ ਮੁਆਵਜ਼ਾ ਦੇ ਕੇ ਸਰਕਾਰ ਘਾਟੇ 'ਚ ਜਾ ਰਹੀ ਆ, ਪਰ ਜੇ ਇੱਕ ਵਾਰੀ ਬੰਨ ਪੱਕਾ ਕਰਦੇ, ਲੋੜ ਹੀ ਨਹੀਂ ਮੁਆਵਜ਼ੇ ਦੇਣ ਦੀ।
ਤੇ ਸਾਥ ਦਿਓ।
ਲੋੜ ਹੀ ਨਹੀਂ, ਲੋੜ ਹੀ ਨਹੀਂ ਵੀਰੇ, ਬਿਲਕੁਲ ਸਹੀ ਗੱਲ ਹੈ।
ਸਹੀ ਗੱਲ ਹੈ, ਇੱਕ ਵਾਰ ਹੀ ਪੂਰਾ ਪੱਕਾ ਬੰਨ ਲੱਗ ਜੇ, ਮੁੜ ਕੇ ਇਹ ਚੀਜ਼ ਹੋਵੇ ਹੀ ਨਾ।
ਤੇ ਕਿਸ਼ਤੀਆਂ ਦੀ ਬਹੁਤ ਲੋੜ ਆ ਬਾਈ, ਸਰਕਾਰ ਨੂੰ ਬੇਨਤੀ ਆ ਇੱਥੇ ਵੱਧ ਤੋਂ ਵੱਧ ਕਿਸ਼ਤੀਆਂ ਮੁਹੱਈਆ ਕਰਵਾਵੇ।
ਚੱਕਰ ਨਹੀਂ ਬਾਈ।
ਬਾਕੀ ਜੰਗੜ ਬਾਣੀ ਉਧਰ ਚਲੇ ਜਾਂਦੇ ਆ ਸਾਡੇ।
ਭੈਣੇ ਸਤਿ ਸ਼੍ਰੀ ਅਕਾਲ, ਠੀਕ ਹੋ? ਬਹੁਤ ਭੈਣੇ ਤੁਹਾਡੀ ਚੜ੍ਹਦੀ ਕਲਾ, ਸੱਚੀ ਤੁਸੀਂ ਬਹੁਤ ਹੌਸਲੇ ਵਾਲੇ ਹੋ।
ਠੀਕ ਹੈ ਜੀ।
ਪ੍ਰਮਾਤਮਾ ਬਹੁਤ ਕਿਰਪਾ ਕਰੇ ਤੁਹਾਡੇ ਤੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਆ ਜਾਓ।
ਆਇਓ ਬੜਾ ਗੁਰਦੁਆਰਾ।
ਅੱਛਾ, ਤੁਸੀਂ ਬਾਈ ਪਾਣੀ ਰੋਕਿਆ ਹੋਇਆ ਜੀ?
ਹਾਂਜੀ ਹਾਂਜੀ, ਇਹ ਫਿਰ ਜਿਵੇਂ ਅੱਗੇ ਗਲੀ ਮਾੜੀ ਮੋਟੀ ਗਲੀ ਸੁੱਕੀ ਰੱਖੀ ਹੋਈ ਹੈ ਨਾ, ਚਾਰੋਂ ਪਾਸੇ ਇਸ ਤਰ੍ਹਾਂ ਬੰਦ ਰੱਖਿਆ ਹੋਇਆ ਬੰਨ ਕੇ, ਜਿਵੇਂ ਮਾੜੇ ਮੋਟੇ ਪਸ਼ੂ ਜਿਵੇਂ ਸੜਕਾਂ ਤੇ ਬੰਨੀ ਬੈਠੇ ਆ।
ਠੀਕ ਹੈ ਜੀ, ਓਕੇ ਜੀ।
ਦੇਖੋ ਪਸ਼ੂ ਹੁਣ ਇਹਨੇ ਪਸ਼ੂ ਕਿੱਥੇ ਪਿੱਛੇ ਜਾ ਕੇ ਇਹਨਾਂ ਦਾ
ਜੀ ਜੀ,
ਇਹ ਤਾਂ ਜੇ ਪਾਣੀ ਵੱਧ ਗਿਆ ਬਾਈ, ਬੰਨ ਨਾਲ ਦੀਆਂ ਟੁੱਟ ਜੂ।
ਪ੍ਰਬੰਧ ਵੀ ਨਹੀਂ ਹੁੰਦਾ ਨਾ, ਇੰਨੇ ਪਸ਼ੂਆਂ ਦਾ ਪਿੱਛੇ ਜਾ ਲੈ ਕੇ ਜਾਵਾਂਗੇ।
ਵੱਧ ਗਿਆ ਜੀ।
ਪਾਣੀ ਜੇ ਬੜਿਆ ਤਾਂ ਫਿਰ ਪਾਣੀ ਹੋਰ ਵੱਧਦਾ ਪਿਆ।
ਅਸੀਂ ਹੋਰ ਬੰਨ ਲਿਆਂਗੇ।
ਹੁਣ ਮੰਨ ਲੈ ਇੰਨੇ ਇੰਨੇ ਪਸ਼ੂਆਂ ਦੇ ਪਿੱਛੇ ਪ੍ਰਬੰਧ ਵੀ ਨਹੀਂ ਹੋਣਾ ਤਾਂ ਕਿੱਥੇ ਆਪਾਂ ਲੈ ਕੇ ਜਾਈਏ?
ਆ ਘਰ ਵੀ ਡਿੱਗਣ ਦਾ ਖਤਰਾ ਬਾਈ ਸਾਰਾ ਕੁਝ ਨਾ।
ਫਿਰ ਆਹ ਸੜਕਾਂ ਤਾਂ ਸੁੱਕੀਆਂ ਰੱਖੀਆਂ ਨੇ, ਚਲੋ ਕੋਈ
ਤੁਹਾਡੇ ਪਿੰਡ ਦਾ ਕੌਣ ਆ ਜੀ ਮੇਨ ਬੰਦਾ?
ਉਹ ਸਰਪੰਚ ਤਾਂ ਪਿੱਛੇ ਹੈਗਾ ਆ।
ਸਰਪੰਚ ਸਾਡਾ ਉੱਥੇ ਹੀ ਹੈ, ਮੈਂਬਰ ਸਾਹਿਬ ਹੈਗੇ ਨੇ ਇੱਥੇ। ਇੱਕ ਆ ਮੈਂਬਰ ਹੈਗਾ, ਦੂਜਾ ਜਗ੍ਹਾ ਕਿੱਥੇ ਗਿਆ ਜੱਗਾ?
ਠੀਕ ਹੈ, ਮੈਂਬਰ
ਮੈਂਬਰ ਸਰਪੰਚ ਦੇ ਪਿੱਛੇ ਤੇ ਬੰਨ ਤੇ ਹੈਗਾ ਜਿੱਥੋਂ ਤੁਸੀਂ ਆਏ ਹੋ।
ਹੈਗਾ ਉਹਦੀ ਪਿੱਛੇ ਡਿਊਟੀ ਲਾਈ।
ਆ ਲੈ ਵੀਰੇ ਯਾਰ, ਮੈਂ ਤੁਸੀਂ ਰੱਖ ਲਓ ਸਾਰੇ ਪੈਸੇ।
ਨਹੀਂ, ਇਹਨਾਂ ਨੂੰ ਬਸ ਕੀ ਹੈ,
ਕੋਈ ਨਾ ਬਾਈ, ਤੁਸੀਂ ਜਦੋਂ ਆ ਸੈੱਟ ਹੋ ਗਿਆ ਉਦੋਂ ਤੁਸੀਂ ਕੋਲ ਲੈ ਲਿਓ ਯਾਰ। ਹੁਣ ਮੈਂ ਨਹੀਂ ਨਹੀਂ ਬਸ ਕੋਈ ਨਾ ਬਾਈ,
ਠੇਕਾ ਦਾ ਨੰਬਰ ਦੇ ਕੇ ਦਵਾਂ। ਨਹੀਂ ਤੇ ਨੰਬਰ ਤਾਂ
ਨੰਬਰ ਵੀਰੇ ਮੇਰਾ ਲੈ ਲਓ,
ਤੁਹਾਡਾ ਹੋ ਜਾਊਗਾ।
ਦੇ ਦਿਓ, ਨੰਬਰ ਦੇ ਦਿਓ, ਕਈ ਵਾਰੀ ਕੱਲ ਨੂੰ।
ਨੰਬਰ ਮੇਰਾ ਲਿਖ ਬਾਈ ਦਾ ਨੰਬਰ ਲੈ ਲਓ।
ਨੰਬਰ ਬਾਈ ਦੇ
ਤਿਹੱਤਰ ਜ਼ੀਰੋ ਸੱਤਰ ਵੀਰੇ, ਇਹ ਗੁਲਾਬ ਬਾਈ ਦਾ ਹੀ ਨੰਬਰ ਆ ਬਸ। ਆ ਲਓ ਵੀਰੇ, ਠੀਕ ਹੈ ਵੀਰੇ, ਆ ਵੰਡ ਲਿਓ ਵੀਰੇ ਤੁਸੀਂ ਨਾ।
ਠੀਕ ਹੈ।
ਨਹੀਂ ਨਹੀਂ, ਅਸੀਂ
ਨਹੀਂ, ਇਹ
ਸਾਰੇ ਘਰਾਂ ਨੂੰ ਵੀ
ਸੰਗਤ ਸੰਗਤ
ਤਾਂ ਫਿਰ ਸਾਂਝੀ ਜਗ੍ਹਾ।
ਆਪਸ ਦੇਖ ਕੇ ਨਾ ਰਾ-
ਇੱਥੇ ਰੱਖਾਂਗੇ।
ਆ ਰੱਖ ਲਓ ਬਾਈ, ਜੋ ਵੀ
ਰਾਸ਼ਨ ਵਗੈਰਾ ਜੋ ਵੀ ਤੁਹਾਨੂੰ ਲੋੜ ਆ ਲੈ ਲਿਓ ਬਾਈ।
ਨਹੀਂ ਨਹੀਂ, ਸਾਰਿਆਂ ਨੂੰ ਸੰਗਤ ਸਾਰੇ ਇਕੱਠੇ ਰੱਖ।
ਜੋ ਵੀ ਲੋੜ ਪਈ ਬਾਈ।
ਵੈਸੇ ਵੀ ਵਿਸ਼ਵਾਸ ਦਿਵਾਇਆ ਇਹਨਾਂ ਨੇ, ਤੁਹਾਡੇ ਨਾਲ
ਹਾਂ,
ਆ ਤੁਹਾਡੇ
ਨਹੀਂ ਨਹੀਂ, ਕੋਈ
ਖੜਨਗੇ ਜੀ।
ਜ਼ਮੀਨਾਂ ਪੱਧਰ ਕਰਨਾ ਵੀ ਸਾਰਾ ਕੁਝ।
ਤੁਸੀਂ ਭਰਾਓ ਸਾਡੀ ਜੇ ਬਾਂਹ ਫੜੋਗੇ, ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ,
ਹਾਂਜੀ, ਨਹੀਂ ਬਿਲਕੁਲ
ਨਾ ਨਾ ਸਹੀ ਹੈ
ਕਿਉਂਕਿ ਤੇਈ ਲਾ ਦਾ ਸਾਡੀ ਸੜਕਾਂ ਦਾ ਸੰਪਰਕ ਟੁੱਟਾ ਹੋਇਆ ਹੈ।
ਜੀ ਜੀ,
ਬਿਲਕੁਲ
ਠੀਕ ਹੈ, ਅਸੀਂ ਹੁਣ ਮੰਨ ਲਾ ਜੇ ਕੋਈ ਬੱਚੇ ਕੱਢਣੇ ਨੇ ਜਾਂ ਕੁਝ ਵੀ ਕਰਨਾ ਕਿਸ਼ਤੀ ਰਾਹੀਂ, ਹੁਣ ਮੰਨ ਲਾ ਕੋਈ ਬੋਰਡ ਹੈਗੀ ਦੂਜੀ ਹੈਗੀ ਹੈ, ਉਹਨਾਂ ਦੇ ਹਿਸਾਬ ਨਾਲ ਉਹ ਕਿੰਨੇ ਕੁ ਬੱਚੇ ਲੈ ਕੇ ਜਾਵਾਂਗੇ?
ਕਿਸ਼ਤੀ ਰਹੀ। ਹਾਂਜੀ ਹਾਂਜੀ।
ਤੁਸੀਂ ਸਿ- ਸਾਨੂੰ ਕੋਈ ਸੜਕ ਵੀ ਨਹੀਂ।
ਅਸਲ ਨਾਲ ਇਹ ਗੱਲ ਠੀਕ ਹੈ ਰਤਨ ਬਾਈ, ਜੇ ਨਾਂ ਦੱਸਦੇ ਇੱਧਰ ਪਤਾ ਹੀ ਨਹੀਂ ਸੀ ਕਿਸੇ ਨੂੰ।
ਸਹੀ ਗੱਲ ਆ ਬਾਈ, ਪਤਾ ਨਹੀਂ ਸੀ ਲੱਗਣਾ ਜੀ।
ਗੁਲਾਬੇ ਵਾਲੀ ਢਾਣੀ ਹੈ ਜੀ ਇਹ, ਗੁਲਾਬੇ ਵਾਲੀ
ਗੁਲਾਬਾ ਪੈਣੀ ਪਿੰਡ।
ਬੱਲੇ ਤਾਂ ਗੁਲਾਬਾ ਪੈ।
ਬੱਲੇ ਸ਼ਾਹੀ ਠਾੜ ਗੁਲਾਬਾ ਪੈਣੀ।
ਤੇ ਕੱਲ ਫਿਰ ਇਸੇ ਗੁਰੂ ਘਰ ਚੋਂ ਸਰੂਪ ਲੈ ਕੇ ਗਏ ਜੀ ਕੱਲ ਮਹਾਰਾਜ ਦੇ ਸਰੂਪ ਉੱਥੇ ਸੁਰੱਖਿਅਤ ਥਾਵਾਂ ਤੇ ਪਹੁੰਚਾਏ ਨੇ ਜੀ, ਬੋਟ ਨੂੰ ਕਰਕੇ ਸਾਫ਼ ਮਰਿਆਦਾ ਦੇ ਨਾਲ ਜੀ।
ਹਾਂਜੀ ਹਾਂਜੀ, ਇੱਥੋਂ ਲੈ ਗਏ।
ਉਧਰ ਅੱਗੇ ਮਨਜੋਤ ਬਾਈ ਉਹਨਾਂ ਨੇ ਗੱਲ ਕਰ ਲਈ ਗੁਰੂ ਘਰ 'ਚ।
ਓ ਹੋ ਹੋ ਹੋ
ਮਤਲਬ ਉਰੇ ਕੀ ਹੈ ਜੀ ਵੀਰੇ, ਮਰਿਆਦਾ ਨਹੀਂ ਸੀਗੀ ਓਕਣ, ਕਿਉਂਕਿ ਗਲਤੀ ਹੋਈ ਨਹੀਂ, ਉਹਨੇ ਰਾਸ਼ਨ ਸਟੋਰ ਕਰਦੇ ਨੇ, ਨੰਗੇ ਸਿਰ ਫਿਰਦੇ ਨੇ, ਹੋ ਸਕਦਾ ਕਿਸੇ ਕੋਲੇ ਤਮਾਕੂ ਵੀ ਹੋਵੇ, ਸੁੱਖ ਆਸਣ ਦਾ ਪ੍ਰਬੰਧ ਨਹੀਂ,
ਜੀ ਬਾਈ। ਹਾਂ, ਨੰਗੇ ਸਿਰ ਉਵੇਂ, ਹਾਂ।
ਉਹ ਕਈ ਵਾਰੀ ਬੱਚੇ ਅੰਦਰ ਚੱਲ ਜਾਂਦੇ ਵੈਸੇ ਤਾਂ।
ਮੰਜੇ ਤੇ ਸੁੱਖ ਆਸਣ ਕਰਦੇ ਤੇ।